ਇਹ ਹੈ ਜੀ ਨਵੇਂ ਸਾਲ ਦੀ ਪਹਿਲੀ ਧੁੰਦਬਾਈ। ਇੰਨੀ ਸੰਘਣੀ ਧੁੰਦ ਕਿ 5-7 ਮੀਟਰ ਦੀ ਵਿੱਥ ਤੋਂ ਅੱਗੇ ਕੁਛ ਵੀ ਦਿਖਾਈ ਨਹੀਂ ਦੇ ਰਿਹਾ। ਤੁਸੀਂ ਦੂਰ ਦੂਰ ਤੱਕ ਜਿੱਥੇ ਵੀ ਨਿਗਾਹ ਮਾਰੋ, ਸੁੰਨ ਪਸਰੀ ਪਈ ਹੈ। ਇਸ ਸੀਜ਼ਨ ਦੀ, ਜਿੱਥੇ ਪਹਿਲੇ ਸਾਲ ਦੀ ਤਾਂ ਸੰਘਣੀ ਧੁੰਦ ਹੈ ਹੀ, ਉਹ ਮੈਨੂੰ ਲੱਗਦਾ ਇਸ ਸੀਜ਼ਨ ਦੀ ਵੀ ਪਹਿਲੀ ਇੰਨੀ ਸੰਘਣੀ ਧੁੰਦ ਹੈ, ਕਿਉਂਕਿ ਇਸ ਵਾਰ ਦਰਅਸਲ ਸਹੀ ਮਾਇਨਿਆਂ 'ਚ ਸਿਆਲ ਦਾ ਮੌਸਮ ਅਜੇ ਸ਼ੁਰੂ ਹੀ ਨਹੀਂ ਹੋਇਆ। ਸਿਰਫ ਬੱਦਲਵਾਈ ਹੋਣ ਕਰਕੇ ਕੁਛ ਦਿਨ ਠੰਡਕ ਜ਼ਰੂਰ ਮਹਿਸੂਸ ਹੋਈ ਹੈ, ਲੇਕਿਨ ਧੁੰਦ ਦਾ ਨਜ਼ਾਰਾ ਅੱਜ ਹੀ ਦੇਖਣ ਨੂੰ ਮਿਲਿਆ ਹੈ। ਮੇਰੇ ਦੂਰ ਦੁਰੇਡੇ ਬੈਠੇ ਪ੍ਰਵਾਸੀ ਵੀਰਾਂ ਨੂੰ ਮੈਂ ਅੱਜ ਦੇ ਮੌਸਮ ਦਾ ਮਿਜ਼ਾਜ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ। ਜਿਹੜੇ ਜਿਹੜੇ ਵੀ ਮੇਰੇ ਵੀਰ ਮੇਰੀ ਇਹ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਉਹ ਜੱਜਮੈਂਟ ਕਰਨ ਬਈ ਇਹ ਵੀਡੀਓ ਕਿਹੜੇ ਪਿੰਡ ਦੀ ਹੈ ਤੇ ਕਿਹੜੇ ਰੋਡ ਦੀ ਹੈ। ਜਿਹੜੇ ਮੇਰੇ ਵੀਰ ਕਮੈਂਟਾਂ ਦੇ ਰਾਹੀਂ ਇਸ ਬਾਬਤ ਚਾਨਣਾ ਪਾਉਣਗੇ, ਉਹਨਾਂ ਦਾ ਨਾਂ ਅਗਲੇ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਨਸ਼ਰ ਕੀਤਾ ਜਾਏਗਾ ਪਹਿਲ ਦੇ ਆਧਾਰ 'ਤੇ। ਦੁਬਾਰਾ ਫੇਰ ਬੇਨਤੀ ਹੈ, ਦੇਸ਼ ਵਿਦੇਸ਼ ਵਿੱਚ ਬੈਠੇ ਹੋਏ ਮੇਰੇ ਵੀਰ, ਮੇਰਾ ਭਾਈਚਾਰਾ ਇਸ ਵੀਡੀਓ ਨੂੰ ਜੱਜਮੈਂਟ ਕਰਨ ਵੀ ਕਿਹੜੇ ਪਿੰਡ ਦੀ, ਕਿਹੜਾ ਰੋਡ, ਕਿਹੜਾ ਸਥਾਨ। ਜਿਹੜਾ ਵੀ ਵੀਰ ਸਹੀ ਕਮੈਂਟ ਕਰੇਗਾ, ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਉਸ ਦਾ ਨਾਂ ਨਸ਼ਰ ਕੀਤਾ ਜਾਏਗਾ। ਧੰਨਵਾਦ ਜੀ।